ਤੇ ਅਸੀਂ ਅੱਜ ਬਲੱਡ ਕੈਂਪ ਸਾਡੇ ਦਿਮਾਗ ਦੇ ਵਿੱਚ ਬਹੁਤ ਦੇਰ ਦਾ ਸੀ, ਕਿਉਂਕਿ ਸਾਡੇ ਜਿਹੜੇ ਪੇਸ਼ੈਂਟ ਆਉਂਦੇ ਆ, ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਰਹਿੰਦੀ ਹੈ ਤੇ ਅਸੀਂ ਮੁੱਲ ਬਲੱਡ ਜਿਹੜਾ ਹੈ ਉਹ ਪੇਸ਼ੈਂਟ ਲਈ ਖਰੀਦ ਕੇ ਲਿਆਉਂਦੇ ਹਾਂ। ਸਾਨੂੰ ਲੱਗਿਆ ਕਿ ਕਿਉਂ ਨਾ ਅਸੀਂ ਜਿਹੜੇ ਬਲੱਡ ਲਿਆਉਂਦੇ ਹਾਂ, ਅਸੀਂ ਉਹਨਾਂ ਨੂੰ ਬਲੱਡ ਕਿਸੇ ਫਾਰਮ ਦੇ ਵਿੱਚ ਜਿਹੜਾ ਉਹ ਵਾਪਸ ਕੀਤਾ ਜਾਏ। ਕਿਉਂਕਿ ਇਹ ਇੱਕ ਇਹੋ ਜਿਹਾ ਦਾਨ ਹੈ ਜਿਹੜਾ ਕਿ ਮਹਾਦਾਨ ਮੰਨਿਆ ਜਾਂਦਾ ਹੈ। ਮਤਲਬ ਮੇਰੀ ਨਜ਼ਰ ਦੇ ਵਿੱਚ ਜਾਂ it's the most sacred donation one can give ਤੇ ਅਲਟੀਮੇਟ ਜਿਹੜਾ ਐਕਟ ਆਫ ਕਾਈਂਡਨੈਸ ਇਹਨੂੰ ਮੰਨਿਆ ਜਾਂਦਾ ਹੈ, ਜੋ ਕਿ ਅਸੀਂ ਹਿਊਮੈਨਿਟੀ ਲਈ ਕਰ ਸਕਦੇ ਹਾਂ। ਤੇ ਇੱਕ ਬੋਟਲ ਜੇ ਖੂਨ ਦੀ ਅਸੀਂ ਦਿੱਤੀ ਹੈ, ਤਾਂ ਤੁਸੀਂ ਸਮਝ ਲਓ ਕਿ ਇੱਕ ਜਾਨ ਅਸੀਂ ਬਚਾ ਰਹੇ ਹਾਂ। ਤੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ ਸਤੀਸ਼ ਕੁਮਾਰ ਬੱਲੂ ਭਾਜੀ ਨੇ, ਤੇ ਉਹ ਇੱਕ ਰੈਗੂਲਰ ਬਲੱਡ ਡੋਨਰ ਹੈ ਆਪ, ਤੇ ਹੁਣ ਵੀ ਇਸ ਟਾਈਮ ਤੇ ਉਹ ਬਲੱਡ ਦੇ ਰਹੇ ਹੈ, ਤੇ ਬੜੀ ਸ਼ੁਕਰਗੁਜ਼ਾਰ ਹਾਂ ਮੈਂ ਉਹਨਾਂ ਦੀ।
ਅਸੀਂ ਦੇਖਿਆ ਲੋਕਾਂ ਵਿੱਚ ਇੱਕ ਧਾਰਨਾ ਬਣੀ ਹੋਈ ਆ ਵੀ ਬਲੱਡ ਦੇਣ ਨਾਲ ਕਮਜ਼ੋਰੀ ਆ ਜਾਂਦੀ ਹੈ। ਲੋਕ ਹਮੇਸ਼ਾ ਇਸ ਚੀਜ਼ ਨੂੰ ਬੜਾ ਕਹਿੰਦੇ ਨੇ। ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਵਾਕਈ ਬਲੱਡ ਦੇਣ ਨਾਲ ਕਿਸੇ ਕਿਸਮ ਦੀ ਕਮਜ਼ੋਰੀ, ਕੋਈ ਸਰੀਰ 'ਚ ਵੀਕਨੈਸ ਆਉਂਦੀ ਆ, ਕਿ ਸਿਰਫ ਲੋਕਾਂ ਦਾ ਜਾਂ ਵਹਿਮ ਹੈਗਾ ਇਹ ਚੀਜ਼ ਜਿਹੜੀ ਆ?
ਇਹਦੇ ਵਿੱਚ ਕੋਈ ਤੁਹਾਨੂੰ ਕਮਜ਼ੋਰੀ ਵਾਲੀ ਗੱਲ ਨਹੀਂ ਹੈ। ਤੇ ਮੇਰੇ ਕੋਲ ਤੁਸੀਂ ਇਮੇਜਿਨ ਕਰੋ, ਹੁਣ ਇੱਕ ਕੋਈ ਆਏ ਸੀ, ਉਹਨਾਂ ਨੇ ਕਹਿੰਦੇ ਮੈਂ 18 ਟਾਈਮਸ ਬਲੱਡ ਦਿੱਤਾ ਹੈ, ਤੇ ਕਹਿੰਦੇ ਮੈਂ ਇਹ ਮੇਰਾ 19ਵਾਂ ਜਾਂ 20ਵਾਂ ਟਾਈਮ ਹੈ ਜਿਹੜਾ ਬਲੱਡ ਦੇ ਰਿਹਾ, ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਕੁਝ ਵੀ ਨਹੀਂ ਹੈ, ਔਰ ਬੜੇ ਬੜੇ ਮਤਲਬ ਫਿਟ ਬਾਡੀ ਸੀ ਉਹਨਾਂ ਦੀ। ਤੇ ਕਹਿੰਦੇ ਮੈਂ ਬਲੱਡ ਦਿੰਦਾ ਤੇ ਮੈਨੂੰ ਬਲਕਿ ਅੱਛਾ ਲੱਗਦਾ ਆਪਣੇ ਆਪ ਨੂੰ।
ਖਾਸ ਕਰਕੇ ਅਸੀਂ ਦੇਖਿਆ ਵੀ ਜਿਹੜਾ ਬਲੱਡ ਕੋਈ ਦਿੰਦਾ ਵਾ, ਉਹਦੇ ਕਿੰਨੇ ਦਿਨਾਂ 'ਚ ਜਿਹੜਾ ਉਹਦਾ ਖੂਨ ਆ ਜਿਹੜਾ ਉਹ ਫਿਰ ਵਾਪਸ ਉਸੇ ਤਰ੍ਹਾਂ ਜਿਹੜਾ ਰੀਨਿਊ ਖੂਨ ਜਿਹੜਾ ਨਵਾਂ ਬਣ ਜਾਂਦਾ ਵਾ, ਕਿੰਨੇ ਦਿਨਾਂ ਵਿੱਚ ਜਿਹੜਾ ਖੂਨ ਉਹਦਾ ਪੂਰਾ ਹੋ ਜਾਂਦਾ ਹੈ ਜੀ?
ਦੇਖੋ, ਜਿਹੜਾ ਅਸੀਂ ਬਲੱਡ ਦਿੱਤਾ ਹੈ ਨਾ, ਉਹ ਡਿਪੈਂਡ ਕਰਦਾ ਕਿ ਸਾਡੀ ਡਾਈਟ ਕਿੰਨੀ ਕੁ ਅੱਛੀ ਹੈ, ਤੇ ਬਲੱਡ ਆਪਣੇ ਆਪ ਦੇ ਵਿੱਚ ਹੀ ਬਾਡੀ ਨੇ ਬਣਾਉਂਦੇ ਰਹਿਣਾ। ਇਹ ਤੇ ਉਹ ਚੀਜ਼ ਹੈ ਜਿਹੜੀ ਕਿ ਤੁਸੀਂ ਇਹ ਨਹੀਂ ਕਿ ਦੇਤੀ ਤੇ ਉਹ ਵਾਪਸ ਨਹੀਂ ਆਏਗਾ। ਤੁਸੀਂ ਆਪਣੀ ਡਾਈਟ ਅੱਛੀ ਰੱਖੋ, ਉਸ ਟਾਈਮ ਵੀ ਅਸੀਂ ਦਿੰਦੇ ਹਾਂ, ਤੇ ਉਸ ਤੋਂ ਬਾਅਦ ਵੀ ਤੁਸੀਂ ਜਿਸ ਬੰਦੇ ਨੇ ਪਤਾ ਹੁੰਦਾ ਕਿ ਅਸੀਂ ਬਲੱਡ ਦੇਣਾ ਹੈ, ਉਹ ਕੁਝ ਡੇਜ਼ ਦੇ ਵਿੱਚ ਹੀ ਸਾਡਾ ਜਿਹੜਾ ਨਾ ਉਹ ਪੂਰਾ ਹੋ ਜਾਂਦਾ। ਇਸ ਤਰ੍ਹਾਂ ਦੀ ਕੋਈ ਧਾਰਨਾ ਨਹੀਂ ਕਿ ਵੀ ਹਾਂ ਸਾਨੂੰ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਲੱਗਣਗੇ, ਤੇ ਜਿਹੜੀ ਲਾਈਫ ਤੁਸੀਂ ਸੇਵ ਕਰ ਸਕਦੇ ਹੋ। ਤੇ ਇਹ ਇਸੇ ਲਈ ਇਹਨੂੰ ਮਹਾਦਾਨ ਕਿਹਾ ਗਿਆ ਕਿ ਜੇ ਕਿਸੇ ਦੀ ਇਨਸਾਨ ਦੀ, ਇਨਸਾਨੀ ਜਾਨ ਦੀ ਬਹੁਤ ਵੈਲਿਊ ਹੈ, ਤੇ ਸਭ ਤੋਂ ਵੱਡਾ ਦਾਨ ਜਿਹੜਾ ਹੈ ਉਹ ਇਹੀ ਮੰਨਿਆ ਗਿਆ। ਕੋਈ ਪੈਸਾ, ਕੋਈ ਕੁਝ ਨਹੀਂ ਕੰਮ ਆਉਂਦਾ। ਮੈਂ ਦੇਖਿਆ ਕਿ ਕਈ ਵਾਰ ਐਕਸੀਡੈਂਟ ਕੇਸ ਹੁੰਦਾ ਹੈ ਜਾਂ ਸਰਜਰੀ ਹੁੰਦੀ ਹੈ ਤੇ ਉਹਦੇ ਵਿੱਚ ਬਲੱਡ ਦੀ ਹੀ ਲੋੜ ਪੈਂਦੀ ਹੈ, ਤੇ ਇਹ ਜ਼ਰੂਰ ਦੇਣਾ ਚਾਹੀਦਾ ਹੈ।
ਵਧਾਈ ਦੇ ਪਾਤਰ ਹੋ ਤੁਸੀਂ ਜਿਹੜਾ ਅੱਜ ਇੱਥੇ ਬਣੇ ਹੋ, ਹਸਪਤਾਲ ਵਿੱਚ ਪਹੁੰਚੇ ਹੋ, ਇਹ ਮਨ ਚ ਵਿਚਾਰ ਕਿਸ ਤਰ੍ਹਾਂ ਆਇਆ ਤੁਸੀਂ ਅੱਜ ਜਿਹੜਾ ਇੱਥੇ ਬਲੱਡ ਕੈਂਪ ਦਿੱਤਾ, ਕੀ ਕਹਿਣਾ ਚਾਹੋਗੇ?
ਸਾਡੇ ਲਾਗੇ ਜਿਹੜੇ ਆ ਸਲੱਮ ਬਸਤੀ ਹੈਗੀ ਆ ਵਾ, ਜਿੱਥੋਂ ਦੇ ਲੋਕ ਬਹੁਤ ਪੂਅਰ ਗਰੀਬ ਲੋਕ ਆ, ਉਹਨਾਂ ਨੂੰ ਇਮੀਡੀਏਟ ਜਦੋਂ ਕੋਈ ਦੇ ਘਰ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਇਮੀਡੀਏਟ ਕਿਤੇ ਹੋਸਪਿਟਲਾਈਜ਼ ਹੋਣਾ ਪੈਂਦਾ ਵਾ ਤੇ ਹੋਸਪਿਟਲ ਬਹੁਤ ਮਹਿੰਗੇ ਆ। ਪਰ ਮੈਂ ਦੇਖਿਆ ਇੱਥੇ ਆ ਕੇ, ਪਹਿਲਾਂ ਵੀ ਇੱਥੇ ਮੈਂ ਆ ਚੁੱਕਾ ਵਾਂ, ਆ ਕੇ ਦੇਖਿਆ ਕਿ ਇਹ ਹੋਸਪਿਟਲ ਗਰੀਬ ਪਰਿਵਾਰਾਂ ਦੀ, ਗਰੀਬ ਲੋਕਾਂ ਦੀ ਇਹ ਮਦਦ ਕਰਦੇ ਆ। ਸੋ ਐਸੇ ਹੋਸਪਿਟਲ ਬਹੁਤ ਘੱਟ ਆ ਔਰ ਐਸੀ ਸੋਚ ਬਹੁਤ ਘੱਟ ਰਹਿ ਗਈ ਆ, ਖਾਸ ਕਰਕੇ ਸਕੂਲਾਂ ਤੇ ਕਾਲਜਾਂ ਦੀ।
ਹਮੇਸ਼ਾ ਸਕੂਲ, ਕਾਲਜ ਔਰ ਹਸਪੀਟਲ ਬਹੁਤ ਮਹਿੰਗੇ ਹੋ ਗਏ ਆ, ਗਰੀਬ ਦੇ ਇਲਾਜ ਜਿਹੜਾ ਗਰੀਬ ਦੀ ਪਹੁੰਚ ਤੋਂ ਦੂਰ ਹੋ ਗਿਆ।
ਬਲੱਡ ਕੈਂਪ ਦੀ ਗੱਲ ਕਰੀਏ, ਬਲੱਡ ਜਿਹੜਾ ਦੇਣਾ ਵਾ, ਕਹਿੰਦੇ ਖੂਨਦਾਨ ਮਹਾਂਦਾਨ ਮੰਨਿਆ ਜਾਂਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੇ ਕੁ ਲੋਕਾਂ ਦੀ ਜਿਹੜੀ ਆ ਜਾਨ ਬਚਾ ਸਕਦਾ ਜਿਹੜਾ ਖੂਨਦਾਨ ਕੀਤਾ?
ਮੈਂ ਜੀ ਖੂਨਦਾਨ ਮਹਾਦਾਨ, ਜਿਹੜੇ RB cell, red blood cell ਆ, ਖੂਨ ਤੇ ਵੈਸੇ 24 ਘੰਟਿਆਂ ਤੋਂ ਬਾਅਦ ਪੂਰਾ ਸਾਡੇ ਹੋ ਜਾਂਦਾ ਵਾ। ਇੱਕ ਸਾਡੇ ਮਨ ਦੀ ਮਾਨਸਿਕਤਾ ਵਾ ਕਿ ਲੋਕਾਂ ਨੂੰ ਲੱਗਦਾ ਪਤਾ ਨਹੀਂ ਖੂਨ ਦੇ ਕੇ ਕੀ ਹੋ ਜਾਣਾ, ਕਿਹੜੀ ਵੀਕਨੈਸ ਆ ਜਾਣੀ ਆ। ਅੱਜ ਤੁਹਾਡੇ ਸਾਹਮਣੇ ਮੈਂ 50 ਟਾਈਮ, 50ਵੀਂ ਵਾਰੀ ਖੂਨ ਦਿੱਤਾ ਵਾ। ਸੋ ਇਸ ਕਰਕੇ ਖੂਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ, ਖੂਨਦਾਨ ਮਹਾਦਾਨ ਆ। ਔਰ ਇਹ ਐਸਾ ਵਾ, ਇਹ ਕੋਈ ਜਾਤ ਪਾਤ ਧਰਮ ਨਹੀਂ ਦੇਖਦਾ, ਖੂਨ ਸਭ ਦਾ ਇੱਕੋ ਹੀ ਆ, ਕਿਸੇ ਨੂੰ ਵੀ ਇਹ ਖੂਨ ਚੜ੍ਹ ਜਾਂਦਾ ਵਾ। ਇਹ ਉਹ ਚੀਜ਼ ਆ ਜਿਹੜਾ ਤੁਸੀਂ ਇਹ ਗੁਪਤ, ਅਸਲ ਵਿੱਚ ਇਹ ਗੁਪਤ ਦਾਨ ਆ। ਮੈਂ ਅੱਜ ਦਿੱਤਾ, ਮੈਨੂੰ ਨਹੀਂ ਪਤਾ ਇਹ ਕਿਹਨੂੰ ਚੜ੍ਹਨਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ RPD24 channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਸ਼ੇਰ ਸ਼ਾਹ ਸੂਰੀ ਰੋਡ ਸਿੰਘ ਹਸਪਤਾਲ ਦੀਆਂ, ਜਿੱਥੇ ਕਿ ਡਾਕਟਰ ਜਸਪ੍ਰੀਤ ਜਿਹੜੇ ਸਾਡੇ ਨਾਲ ਨੇ ਅਤੇ ਹਸਪਤਾਲ ਦੇ ਓਨਰ ਵੀ ਨੇ। ਇਹਨਾਂ ਵੱਲੋਂ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਵਾ ਅਤੇ ਲੋਕ ਭਲਾਈ ਦੇ ਜਿਹੜੇ ਅਕਸਰ ਜਿਹੜੇ ਹਸਪਤਾਲ ਵੱਲੋਂ ਕੰਮ ਕੀਤੇ ਜਾਂਦੇ ਨੇ। ਡਾਕਟਰ ਸਾਹਿਬ ਜਿਹੜੇ ਸਾਡੇ ਨਾਲ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਵਧਾਈ ਦੇ ਪਾਤਰ ਹੋ, ਅੱਜ ਤੁਸੀਂ ਖੂਨਦਾਨ ਕੈਂਪ ਲਾਇਆ, ਕਿੰਨੇ ਕੁ ਲੋਕਾਂ ਨੇ ਹੁਣ ਤੱਕ ਖੂਨ ਦੇ ਚੁੱਕੇ ਹੋ ਤੇ ਮਨ 'ਚ ਵਿਚਾਰ ਕਿਸ ਤਰ੍ਹਾਂ ਤੁਹਾਡੇ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਤੇ thank you ਭਾਜੀ ਤੁਹਾਡਾ, ਤੁਸੀਂ ਸਾਰੇ ਮੀਡੀਆ ਵਾਲੇ ਜਿੰਨੇ ਵੀ ਆਏ ਤੇ ਸ਼ੁਕਰੀਆ ਸਾਰੇ ਛੇਹਰਟੇ ਦੇ ਨਿਵਾਸੀਆਂ ਦਾ। ਤੇ ਅਸੀਂ ਅੱਜ ਬਲੱਡ ਕੈਂਪ ਸਾਡੇ ਦਿਮਾਗ ਦੇ ਵਿੱਚ ਬਹੁਤ ਦੇਰ ਦਾ ਸੀ, ਕਿਉਂਕਿ ਸਾਡੇ ਜਿਹੜੇ ਪੇਸ਼ੈਂਟ ਆਉਂਦੇ ਹੈ, ਉਹਨਾਂ ਨੂੰ ਬਲੱਡ ਦੀ ਲੋੜ ਪੈਂਦੀ ਰਹਿੰਦੀ ਹੈ ਤੇ ਅਸੀਂ ਮੁੱਲ ਬਲੱਡ ਜਿਹੜਾ ਹੈ ਉਹ ਪੇਸ਼ੈਂਟ ਲਈ ਖਰੀਦ ਕੇ ਲਿਆਉਂਦੇ ਹਾਂ। ਸਾਨੂੰ ਲੱਗਿਆ ਕਿ ਕਿਉਂ ਨਾ ਅਸੀਂ ਜਿਹੜੇ ਬਲੱਡ ਲਿਆਉਂਦੇ ਹਾਂ, ਅਸੀਂ ਉਹਨਾਂ ਨੂੰ ਬਲੱਡ ਕਿਸੇ ਫਾਰਮ ਦੇ ਵਿੱਚ ਜਿਹੜਾ ਉਹ ਵਾਪਸ ਕੀਤਾ ਜਾਏ, ਕਿਉਂਕਿ ਇਹ ਇੱਕ ਇਹੋ ਜਿਹਾ ਦਾਨ ਹੈ ਜਿਹੜਾ ਕਿ ਮਹਾਦਾਨ ਮੰਨਿਆ ਜਾਂਦਾ ਹੈ। ਮਤਲਬ ਮੇਰੀ ਨਜ਼ਰ ਦੇ ਵਿੱਚ ਜਾਂ it's the most sacred donation one can give ਤੇ ਅਲਟੀਮੇਟ ਜਿਹੜਾ ਐਕਟ ਆਫ ਕਾਈਂਡਨੈਸ ਇਹਨੂੰ ਮੰਨਿਆ ਜਾਂਦਾ ਹੈ, ਜੋ ਕਿ ਅਸੀਂ ਹਿਊਮੈਨਿਟੀ ਲਈ ਕਰ ਸਕਦੇ ਹਾਂ। ਤੇ ਇੱਕ ਬੋਟਲ ਜੇ ਖੂਨ ਦੀ ਅਸੀਂ ਦਿੱਤੀ ਹੈ ਤਾਂ ਤੁਸੀਂ ਸਮਝ ਲਓ ਕਿ ਇੱਕ ਜਾਨ ਅਸੀਂ ਬਚਾ ਰਹੇ ਹਾਂ। ਤੇ ਇਸ ਪ੍ਰੋਫੈਸ਼ਨ 'ਚ ਜੁੜੇ ਹਾਂ, ਹਸਪੀਟਲ ਦੇ ਪ੍ਰੋਫੈਸ਼ਨ 'ਚ, ਤੇ ਪੇਸ਼ੈਂਟਸ ਨੂੰ ਲੋੜ ਪੈਂਦੀ ਰਹਿੰਦੀ ਹੈ। ਤੇ ਅੱਜ ਜਿਹੜਾ ਖੂਨਦਾਨ ਚੱਲ ਰਿਹਾ, ਹਲੇ ਵੀ ਕੈਂਪ ਚੱਲ ਰਿਹਾ, ਇਹ ਦੁੱਖ ਨਿਵਾਰਨ ਜਿਹੜੇ ਬਲੱਡ ਬੈਂਕ ਹੈ ਉਹਨਾਂ ਦੀ ਤਰਫ ਤੋਂ ਹੈ। ਤੇ ਹੁਣ ਤੱਕ ਸਾਡੇ 15 ਪਲੱਸ ਜਿਹੜੇ ਹੋ ਚੁੱਕੇ ਹੈ। ਅਸੀਂ ਮਤਲਬ ਐਕਸਪੈਕਟ ਕਰ ਰਹੇ ਹਾਂ ਕਿ ਮੋਰ ਦੈਨ 25, 30 ਸਾਡੇ ਕੋਲ ਬਲੱਡ ਡੋਨਰਸ ਆਉਣਗੇ। ਤੇ ਇਹਦੇ ਵਿੱਚ ਸ਼ਿਰਕਤ ਕੀਤੀ ਹੈ ਸਤੀਸ਼ ਕੁਮਾਰ ਬੱਲੂ ਭਾਜੀ ਨੇ, ਤੇ ਉਹ ਇੱਕ ਰੈਗੂਲਰ ਬਲੱਡ ਡੋਨਰ ਹੈ ਆਪ, ਤੇ ਹੁਣ ਵੀ ਇਸ ਟਾਈਮ ਤੇ ਉਹ ਬਲੱਡ ਦੇ ਰਹੇ ਹੈ ਤੇ ਬੜੀ ਸ਼ੁਕਰਗੁਜ਼ਾਰ ਹਾਂ ਮੈਂ ਉਹਨਾਂ ਦੀ ਕਿ ਉਹ ਆਏ ਤੇ ਉਹਨਾਂ ਨੇ ਬਲੱਡ ਦਿੱਤਾ।
ਤੇ ਡਾਕਟਰ ਸਾਹਿਬ, ਅਕਸਰ ਅਸੀਂ ਦੇਖਿਆ ਲੋਕਾਂ ਵਿੱਚ ਇੱਕ ਧਾਰਨਾ ਬਣੀ ਹੋਈ ਆ ਵੀ ਬਲੱਡ ਦੇਣ ਦੇ ਨਾਲ ਕਮਜ਼ੋਰੀ ਆ ਜਾਂਦੀ ਹੈ, ਲੋਕ ਹਮੇਸ਼ਾ ਇਸ ਚੀਜ਼ ਨੂੰ ਬੜਾ ਕਹਿੰਦੇ ਨੇ। ਤੁਸੀਂ ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਕਿ ਵਾਕਈ ਬਲੱਡ ਦੇਣ ਨਾਲ ਕਿਸੇ ਕਿਸਮ ਦੀ ਕਮਜ਼ੋਰੀ, ਕੋਈ ਸਰੀਰ 'ਚ ਵੀਕਨੈਸ ਆਉਂਦੀ ਆ, ਕਿਸੇ ਵੀ ਲੋਕਾਂ ਦਾ ਜਾਂ ਵਹਿਮ ਹੈਗਾ ਇਹ ਚੀਜ਼ ਜਿਹੜੀ ਹੈ?
ਦੇਖੋ, ਜਿਹੜੇ ਬਲੱਡ ਦੇਣ ਆਉਂਦੇ ਆ ਨਾ, ਉਹ ਪਹਿਲੀ ਗੱਲ ਤੇ ਪਹਿਲਾਂ ਆਪਣਾ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਉਸ ਟਾਈਮ ਤੇ ਇਨਫੈਕਸ਼ਨ ਨਹੀਂ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੰਪਰੋਮਾਈਜ਼ਡ ਬਾਡੀ ਨਹੀਂ ਹੈ ਉਹਨਾਂ ਦੀ। ਤੇ ਜਿਹੜੇ ਦੇਣ ਆਉਂਦੇ ਆ, ਉਹਨਾਂ ਨੂੰ ਵੈਸੇ ਪਤਾ ਹੁੰਦਾ ਹੈ ਕਿ ਅਸੀਂ ਬਿਲਕੁਲ ਫਿਟ ਹੈਗੇ ਹਾਂ, ਤੇ ਜੇ ਉਹ ਦਿੰਦੇ ਆ, ਉਸ ਟਾਈਮ ਤੇ ਥੋੜ੍ਹੀ ਕੁ ਦੇਰ ਤੁਹਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਤੁਹਾਨੂੰ ਕੋਈ ਚੱਕਰ ਆ ਰਹੇ ਆ ਜਾਂ ਵੀਕਨੈਸ, ਉਹ ਵੀ ਅਸੀਂ ਉਨੀ ਦੇਰ ਪੇਸ਼ੈਂਟ ਨੂੰ, ਡੋਨਰ ਨੂੰ ਅਸੀਂ ਰੈਸਟ ਕਰਾਉਂਦੇ ਹਾਂ। ਫਿਰ ਉਸ ਤੋਂ ਬਾਅਦ ਖਾਣ ਪੀਣ ਨੂੰ ਵੀ ਦਿੰਦੇ ਹਾਂ। ਤੇ ਇਹਦੇ ਵਿੱਚ ਕੋਈ ਤੁਹਾਨੂੰ ਕਮਜ਼ੋਰੀ ਵਾਲੀ ਗੱਲ ਨਹੀਂ ਹੈ। ਤੇ ਮੇਰੇ ਕੋਲ ਤੁਸੀਂ ਇਮੈਜਿਨ ਕਰੋ, ਹੁਣ ਇੱਕ ਕੋਈ ਆਏ ਸੀ, ਉਹਨਾਂ ਨੇ ਕਹਿੰਦੇ ਮੈਂ 18 ਟਾਈਮਸ ਬਲੱਡ ਦਿੱਤਾ ਹੈ। ਤੇ ਕਹਿੰਦੇ ਮੈਂ ਇਹ ਮੇਰਾ 19ਵਾਂ ਜਾਂ 20ਵਾਂ ਟਾਈਮ ਹੈ ਜਿਹੜਾ ਬਲੱਡ ਦੇ ਰਿਹਾ। ਤੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈ, ਕੁਝ ਵੀ ਨਹੀਂ ਹੈ, ਔਰ ਬੜੇ ਬੜੇ ਮਤਲਬ ਫਿਟ ਬਾਡੀ ਸੀ ਉਹਨਾਂ ਦੀ। ਤੇ ਕਹਿੰਦੇ ਮੈਂ ਬਲੱਡ ਦਿੰਦਾ ਤੇ ਮੈਨੂੰ ਬਲਕਿ ਅੱਛਾ ਲੱਗਦਾ ਆਪਣੇ ਆਪ ਨੂੰ। ਤੇ ਇਸ ਤਰ੍ਹਾਂ ਦੀ ਬਿਲਕੁਲ ਧਾਰਨਾ ਗਲਤ ਹੈ, ਜੇ ਸੋਚ ਹੈਗੀ ਹੈ ਤੇ ਬਿਲਕੁਲ ਗਲਤ ਹੈ। ਕੁਝ ਵੀ ਨਹੀਂ ਹੁੰਦਾ ਬਲੱਡ ਦੇਣ ਦੇ ਨਾਲ, ਤੇ ਅਸੀਂ ਕਿਸੇ ਦੀ ਜਾਨ ਬਚਾ ਰਹੇ ਹਾਂ, ਸਾਨੂੰ ਕੁਝ ਵੀ ਨਹੀਂ ਹੋਏਗਾ।
ਤੇ ਮੈਨੂੰ ਇਸ ਡਾਕਟਰ ਸਾਹਿਬ, ਖਾਸ ਕਰਕੇ ਅਸੀਂ ਦੇਖਿਆ ਵੀ ਜਿਹੜਾ ਬਲੱਡ ਕੋਈ ਦਿੰਦਾ ਵਾ, ਉਹਦੇ ਕਿੰਨੇ ਦਿਨਾਂ 'ਚ ਜਿਹੜਾ ਉਹਦਾ ਖੂਨ ਆ ਜਿਹੜਾ ਉਹ ਫਿਰ ਵਾਪਸ ਉਸੇ ਤਰ੍ਹਾਂ ਜਿਹੜਾ ਰੀ ਹੋ ਜਾਂ ਨਵਾਂ ਬਣ ਜਾਂਦਾ ਵਾ? ਕਿੰਨੇ ਦਿਨਾਂ ਵਿੱਚ ਜਿਹੜਾ ਖੂਨ ਦਾ ਪੂਰਾ ਹੋ ਜਾਂਦਾ ਹੈ?
ਦੇਖੋ, ਜਿਹੜਾ ਅਸੀਂ ਬਲੱਡ ਦਿੱਤਾ ਹੈ ਨਾ, ਉਹ ਡਿਪੈਂਡ ਕਰਦਾ ਕਿ ਸਾਡੀ ਡਾਈਟ ਕਿੰਨੀ ਕੁ ਅੱਛੀ ਹੈ। ਤੇ ਬਲੱਡ ਆਪਣੇ ਆਪ ਦੇ ਵਿੱਚ ਹੀ ਬਾਡੀ ਨੇ ਬਣਾਉਂਦੇ ਰਹਿਣਾ। ਇਹ ਤੇ ਉਹ ਚੀਜ਼ ਹੈ ਜਿਹੜੀ ਕਿ ਤੁਸੀਂ ਇਹ ਨਹੀਂ ਕਿ ਦੇਤੀ ਤੇ ਉਹ ਵਾਪਸ ਨਹੀਂ ਆਏਗਾ। ਤੁਸੀਂ ਆਪਣੀ ਡਾਈਟ ਅੱਛੀ ਰੱਖੋ, ਉਸ ਟਾਈਮ ਵੀ ਅਸੀਂ ਦਿੰਦੇ ਹਾਂ ਤੇ ਉਸ ਤੋਂ ਬਾਅਦ ਵੀ ਤੁਸੀਂ ਜਿਸ ਬੰਦੇ ਨੇ ਪਤਾ ਹੁੰਦਾ ਕਿ ਅਸੀਂ ਬਲੱਡ ਦੇਣਾ ਹੈ, ਉਹ ਕੁਝ ਡੇਜ਼ ਦੇ ਵਿੱਚ ਹੀ ਸਾਡਾ ਜਿਹੜਾ ਨਾ ਉਹ ਪੂਰਾ ਹੋ ਜਾਂਦਾ ਹੈ। ਇਸ ਤਰ੍ਹਾਂ ਦੀ ਕੋਈ ਧਾਰਨਾ ਨਹੀਂ ਕਿ ਵੀ ਹਾਂ ਸਾਨੂੰ ਪਤਾ ਨਹੀਂ ਕਿੰਨੇ ਕਿੰਨੇ ਮਹੀਨੇ ਲੱਗਣਗੇ। ਹਾਂ, ਇਸ ਤਰ੍ਹਾਂ ਜ਼ਰੂਰ ਉਹਨਾਂ ਕਿਹਾ ਕਿ ਵੀ 3 ਮੰਥਸ ਰੁਕ ਕੇ ਬਲੱਡ ਦਿਓ ਤਾਂ ਕਿ ਤੁਹਾਡੀ ਬਾਡੀ ਜਿਹੜੀ ਆ ਉਹ ਉਨੀ ਕੁ ਜਿਹੜੀ ਹੈ ਜਿੰਨੀ ਕੁ ਮਤਲਬ ਵਾਪਸ ਆ ਸਕੇ ਤਾਂ ਤੁਸੀਂ ਫਿਟ ਹੋ ਸਕੋ। ਤੇ ਤੁਸੀਂ ਆਪਣੀ ਡਾਈਟ ਅੱਛੀ ਰੱਖੋ, ਬਸ ਡਾਈਟ ਅੱਛੀ ਰੱਖੋਗੇ ਤੇ ਬਲੱਡ ਜਿਹੜਾ ਉਹ ਵਾਪਸ ਉਹ ਤਾਂ ਬਣ ਹੀ ਜਾਣਾ ਭਾਜੀ ਉਹਦੇ ਤੋਂ ਕੋਈ ਗੱਲ
ਪਰ ਕੀ ਡਾਕਟਰ ਸਾਹਿਬ ਲੱਗਦਾ ਜਿਨ੍ਹਾਂ ਬੱਚਿਆਂ ਦਾ ਖਾਸ ਕਰਕੇ ਅਸੀਂ ਦੇਖਿਆ ਜਿਨ੍ਹਾਂ ਲੋਕਾਂ ਦਾ ਖੂਨ ਗਾੜਾ ਹੁੰਦਾ ਵਾ, ਜਿਨ੍ਹਾਂ ਲੋਕਾਂ ਦਾ ਕਹਿੰਦੇ ਵੀ ਹਾਰਟ ਦੀ ਬਲੋਕੇਜ ਆ ਸਕਦੀ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਆ ਸਕਦੀ ਆ, ਕੀ ਲੱਗਦਾ ਜਿਨ੍ਹਾਂ ਦਾ ਖੂਨ ਗਾੜਾ ਵਾ ਉਹਨਾਂ ਨੂੰ ਖੂਨ ਜਿਹੜਾ ਦਾਨ ਵੱਧ ਕਰਨਾ ਚਾਹੀਦਾ ਹਮੇਸ਼ਾ ਹੀ, ਤਾਂ ਜੋ ਜਿਹੜਾ ਖੂਨ ਆ ਉਹ ਪਤਲਾ ਹੋ ਸਕੇ? ਇਹ ਵੀ ਗੱਲ ਸੱਚ ਹੈਗੀ ਆ?
ਨਹੀਂ। ਇਸ ਤਰ੍ਹਾਂ ਖੂਨ ਗਾੜੇ ਤੇ ਪਤਲੇ ਵਾਲੀ ਕੋਈ ਗੱਲ ਨਹੀਂ ਹੁੰਦੀ। ਖੂਨ ਜਿਹੜਾ ਉਹ ਕਿਸੇ ਦਾ ਗਾੜਾ ਹੈਗਾ ਤੇ ਬਲਕਿ ਉਹ ਬਲੱਡ ਥਿਨਰਸ ਲੈ ਰਹੇ ਹੁੰਦੇ ਉਹਨੂੰ ਪਤਲਾ ਕਰਨ ਦੇ ਲਈ, ਤੇ ਬਲੱਡ ਦੇਣ ਦੇ ਨਾਲ ਉਹ ਖੂਨ ਦਾ ਜਿਹੜਾ ਸਾਡੀ ਕੋਈ ਡੈਂਸਿਟੀ ਨਹੀਂ ਘਟੇਗੀ ਉਹਦੇ ਨਾਲ, ਤੇ ਉਹ ਬਲੱਡ ਜਿਹੜਾ ਉਹ ਕੋਈ ਵੀ ਦੇ ਸਕਦਾ। ਤੇ ਉਹਦੇ ਵੀ ਇਹ ਗਲਤ ਹੈ, ਇਹ ਗਲਤ ਗਲਤ ਜਿਹੜੀ ਹੈ ਇਹਦੇ 'ਚ ਕੋਈ ਫੈਕਟ ਨਹੀਂ ਹੈਗਾ ਕਿ ਅਸੀਂ ਗਾੜਾ ਖੂਨ ਹੈ ਤੇ ਉਹਨੂੰ ਦੇਵਾਂਗੇ ਤੇ ਪਤਲਾ ਹੋ ਜਾਏਗਾ। ਨਹੀਂ, it's not like that, ਕੁਝ ਨਹੀਂ ਇਸ ਤਰ੍ਹਾਂ ਦਾ।
ਠੀਕ ਹੈ। ਤੇ ਡਾਕਟਰ ਸਾਹਿਬ, ਇਹ ਵੀ ਇਹ 'ਚ ਕੀ ਸੱਚਾਈ ਆ ਵੀ ਜੇਕਰ ਬਲੱਡ ਦਿੰਦੇ ਆ ਤੇ ਕਿਸੇ ਦੀ ਜਾਨ ਬਚਦੀ ਆ? ਅਸੀਂ ਅਕਸਰ ਦੇਖਦੇ ਵੀ ਜਦੋਂ ਕਿਸੇ ਐਕਸੀਡੈਂਟ ਹੁੰਦਾ ਵਾ, ਅਸੀਂ ਦੇਖਿਆ ਬਲੱਡ ਦੀ ਬੜੀ ਲੋੜ ਪੈ ਜਾਂਦੀ ਆ, ਕਈ ਵਾਰੀ ਐਮਰਜੈਂਸੀ ਬਲੱਡ ਮੰਗਵਾਉਣਾ ਪੈਂਦਾ, ਕਈ ਵਾਰੀ ਡੋਨਰ ਲੱਭਣੇ ਪੈਂਦੇ ਨੇ, ਪਰ ਅਸੀਂ ਦੇਖਿਆ ਮੁਸ਼ਕਲ ਬੜੀ ਆਉਂਦੀ ਆ। ਕੀ ਲੱਗਦਾ ਤੁਹਾਡਾ ਬਲੱਡ ਇੱਕ ਜਿਹੜਾ ਤੁਹਾਡਾ ਦਿੱਤਾ ਖੂਨ ਕਿਸੇ ਦੀ ਜਾਨ ਬਚਾ ਸਕਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਬਿਲਕੁਲ ਸਹੀ ਗੱਲ ਹੈ, ਮੈਂ ਬਿਲਕੁਲ ਇਸ ਚੀਜ਼ ਨੂੰ ਬਿਲੀਵ ਕਰਦੀ ਹਾਂ। ਦੇਖੋ, ਸਾਡੇ ਕੋਲ ਪੇਸ਼ੈਂਟ ਆਉਂਦੇ ਹੈ, ਕੋਈ ਸਿਜ਼ੇਰੀਅਨ ਵਾਲੀ ਮੰਨ ਲਓ ਕੋਈ ਪੇਸ਼ੈਂਟ ਆਇਆ ਜਾਂ ਕੋਈ ਨਾਰਮਲ ਡਿਲੀਵਰੀ, ਉਹਦਾ ਬਲੱਡ ਘੱਟ ਹੈ, ਹੈ ਨਾ, ਜਿਹਨੇ ਨਹੀਂ ਪ੍ਰੋਪਰ ਡਾਈਟ ਖਾਧੀ ਹੋਈ, ਹੁਣ ਉਹਨੂੰ ਬਲੱਡ ਦੀ ਲੋੜ ਹੈ ਤੇ ਉਹ ਬਲੱਡ ਉਹਨੂੰ ਚੜ੍ਹੇਗਾ ਤੇ ਜੇ ਮੰਨ ਲਓ ਉਹਦੀ ਕੱਲ੍ਹ ਨੂੰ ਅਸੀਂ ਸਰਜਰੀ ਕਰਦੇ ਹਾਂ ਤੇ ਸਾਨੂੰ ਉਹਦੇ 'ਚ ਹੈਲਪਫੁਲ ਹੈ ਸਾਡੇ ਲਈ ਉਹ, ਤੇ ਇੱਕ ਬੰਦੇ ਦੀ ਜਾਨ ਬਚ ਸਕਦੀ ਹੈ। ਇਹ ਬਿਲਕੁਲ ਸਹੀ ਗੱਲ ਹੈ ਕਿ ਇੱਕ ਜਿਹੜੀ ਲਾਈਫ ਤੁਸੀਂ ਸੇਵ ਕਰ ਸਕਦੇ ਹੋ, ਤੇ ਇਹ ਇਸੇ ਲਈ ਇਹਨੂੰ ਮਹਾਂਦਾਨ ਕਿਹਾ ਗਿਆ ਕਿ ਜੇ ਕਿਸੇ ਦੀ ਇਨਸਾਨ ਦੀ ਇਨਸਾਨੀ ਜਾਨ ਦੀ ਬਹੁਤ ਵੈਲਿਊ ਹੈ ਤੇ ਸਭ ਤੋਂ ਵੱਡਾ ਦਾਨ ਜਿਹੜਾ ਹੈ ਉਹ ਇਹੀ ਮੰਨਿਆ ਗਿਆ।
ਕੋਈ ਪੈਸਾ, ਕੋਈ ਕੁਝ ਨਹੀਂ ਕੰਮ ਆਉਂਦਾ। ਮੈਂ ਦੇਖਿਆ ਕਿ ਕਈ ਵਾਰ ਐਕਸੀਡੈਂਟ ਕੇਸ ਹੁੰਦਾ ਹੈ ਜਾਂ ਸਰਜਰੀ ਹੁੰਦੀ ਹੈ ਤੇ ਉਹਦੇ ਵਿੱਚ ਬਲੱਡ ਦੀ ਹੀ ਲੋੜ ਪੈਂਦੀ ਹੈ, ਤੇ ਇਹ ਜ਼ਰੂਰ ਦੇਣਾ ਚਾਹੀਦਾ। ਤੇ ਮੈਂ ਤੇ ਅੱਜ ਆਪ ਵੀ ਦੇਣ ਲੱਗੀ ਹਾਂ ਬਲੱਡ।
ਪਰ ਕੀ ਡਾਕਟਰ ਸਾਹਿਬ ਲੱਗਦਾ ਵੀ ਜੇਕਰ ਸਾਡਾ ਕਿਸੇ ਕਿਸੇ ਦਾ ਜਨਮ ਦਿਨ ਆ, ਕਿਸੇ ਦਾ ਵਿਆਹ ਸ਼ਾਦੀ ਵਰ੍ਹੇਗੰਢ ਆ, ਕਿਸੇ ਵੀ ਕੋਈ ਖੁਸ਼ੀ ਦਾ ਮੌਕਾ ਵਾ, ਕੀ ਲੱਗਦਾ ਸਾਨੂੰ ਬਲੱਡ ਦਾਨ ਦੇਣ ਕਰਨਾ ਚਾਹੀਦਾ ਵਾ? ਸਾਡੀ ਸ਼ੁਰੂਆਤ ਜਿਹੜੀ ਜ਼ਿੰਦਗੀ ਦੀ ਇਸੇ ਤਰ੍ਹਾਂ ਕਰਨੀ ਚਾਹੀਦੀ ਆ।
ਬਿਲਕੁਲ। ਹੁਣੇ ਇੱਕ ਲੜਕਾ ਆਇਆ ਸੀ, ਉਹ ਕਹਿੰਦਾ ਕਿ ਮੈਂ ਨਾ ਬਲੱਡ ਜਿਹੜਾ ਠਹਿਰ ਕੇ ਦੇਵਾਂਗਾ ਮੈਂ ਥੋੜ੍ਹੇ ਮਹੀਨੇ। ਮੈਂ ਕਿਹਾ, ਕੀ ਗੱਲ ਹੋਈ? ਕਹਿੰਦਾ, ਮੇਰਾ ਰੋਕਾ ਹੈ। ਮੈਂ ਕਿਹਾ, ਜੇ ਤੇਰਾ ਰੋਕਾ ਹੈ ਨਾ ਤਾਂ ਤੂੰ ਬਲੱਡ ਦੇ ਕੇ ਜਾ, ਬਲਕਿ ਤੇਰੀ ਇੱਜ਼ਤ ਵਧੇਗੀ ਕਿ ਵੀ ਤੂੰ ਸਮਾਜ ਲਈ ਕੁਝ ਚੰਗਾ ਕਰ ਰਿਹਾ ਹੈ, ਤੂੰ ਹਿਊਮੈਨਿਟੀ ਲਈ ਕੁਝ ਅੱਛਾ ਕਰ ਰਿਹਾ ਹੈ, ਕਿ ਵੀ ਇਹ ਮੁੰਡਾ ਬਹੁਤ ਕਾਈਂਡ ਮੁੰਡਾ ਹੈ ਤੇ ਇਹ ਵਾਕਈ ਕਾਈਂਡਨੈਸ 'ਚ ਬਿਲੀਵ ਕਰਦਾ ਹੈ, ਤੂੰ ਦੇ ਕੇ ਜਾ। ਤੇ ਮੈਂ ਉਹਦੇ ਤੋਂ ਬਲੱਡ ਦਵਾਇਆ। ਮੈਂ ਕਿਹਾ, ਦੇ ਤੇ ਨਾਲੇ ਦੱਸ ਉਹਨਾਂ ਨੂੰ ਕਿ ਦੇਖੋ ਮੈਂ ਬਲੱਡ ਦਿੰਦਾ। ਤੇ ਇਹ ਤਾਂ ਅੱਛੀ ਗੱਲ ਹੈ, ਪ੍ਰਾਊਡ ਫੀਲ ਕਰਨ ਵਾਲੀ ਗੱਲ ਹੈ ਤੇ ਕਿ ਅਸੀਂ ਬਲੱਡ ਦਿੰਦੇ ਹਾਂ, ਅਸੀਂ ਰੈਗੂਲਰ ਡੋਨਰਸ ਹਾਂ। ਇਹ ਤਾਂ ਅੱਛੀ ਗੱਲ ਹੈ ਭਾਜੀ।
ਤੇ ਡਾਕਟਰ ਸਾਹਿਬ, ਗੱਲ ਕਰੀਏ ਸਿੰਘ ਹਸਪਤਾਲ ਵਿੱਚ ਖਾਸ ਕਰਕੇ ਕੀ ਮਲਟੀ ਸਪੈਸ਼ਲਿਸਟ ਹੈਗਾ ਵਾ, ਆਮ ਲੋਕਾਂ ਦੀ ਗੱਲ ਕਰੀਏ, ਆਮ ਲੋਕਾਂ ਦੇ ਬਜਟ ਦੀ ਗੱਲ ਕਰੀਏ, ਕਿੰਨਾ ਕੁ ਬਜਟ ਵਿੱਚ ਸਹੂਲਤਾਂ ਖਾਸ ਕਰਕੇ ਤੇ ਕਿਹੜਾ ਕਿਹੜਾ ਚੀਜ਼ ਦਾ ਇੱਥੇ ਇਲਾਜ ਹੁੰਦਾ ਖਾਸ ਕਰਕੇ?
ਦੇਖੋ, ਟਰੀਟਮੈਂਟ ਅਸੀਂ ਸਾਰਾ ਰੱਖਿਆ ਹੈ। ਜੇ ਮੈਡੀਸਿਨ ਦਾ ਟਰੀਟਮੈਂਟ ਹੈ ਤਾਂ ਉਹ ਵੀ ਹੈ ਸਾਡੇ ਕੋਲ। ਜੇ ਡੇ ਕੇਅਰ ਕੋਈ ਕਰਨਾ ਚਾਹੁੰਦਾ ਹੈ, ਜਿਵੇਂ ਸਵੇਰੇ ਸ਼ਾਮ ਇੰਜੈਕਸ਼ਨ ਲਗਾਉਣਾ ਚਾਹੁੰਦਾ ਹੈ, ਰਾਤ ਨੂੰ ਨਹੀਂ ਐਡਮਿਟ ਹੋਣਾ ਚਾਹੁੰਦਾ, ਉਹ ਵੀ ਹੈ ਸਾਡੇ ਕੋਲ। ਸਾਡੇ ਕੋਲ ਸਰਜਰੀਜ਼, ਕਾਫੀ ਸਰਜਰੀਜ਼, ਜਨਰਲ ਸਰਜਰੀਜ਼, ਸਾਡੇ ਕੋਲ ਗਾਇਨੀ ਦੀ ਸਰਜਰੀਜ਼, ਇਹ ਸਾਰੀਆਂ ਹੋ ਰਹੀਆਂ। ਹੁਣ ਸਾਡੇ ਕੋਲ ਨਿਕੂ ਦਾ ਅਰੇਂਜਮੈਂਟ ਵੀ ਆ ਗਿਆ, ਸਾਡੇ ਕੋਲ ਫੋਟੋਥੈਰੇਪੀ ਤੇ ਵਾਰਮਰ ਸਾਰਾ ਆ ਗਿਆ, ਤੇ ਜੇ ਮੰਨ ਲਓ ਕਿਸੇ ਨਿਊ ਬੋਰਨ ਨੂੰ ਜ਼ਰੂਰਤ ਪੈ ਜਾਂਦੀ ਹੈ ਤੇ ਉਹ ਵੀ ਹੈ ਸਾਡੇ ਕੋਲ। ਤੇ ਕਾਫੀ ਫੈਸਿਲਿਟੀਜ਼ ਅਸੀਂ, ਲੈਬ ਦੀ ਫੈਸਿਲਿਟੀਜ਼ ਅਸੀਂ ਵਿੱਚ ਰੱਖੀਆਂ, ਤੇ ਇਹ ਸਾਰਾ ਕੁਝ ਸਾਡੇ ਕੋਲ ਹੈਗਾ, ਮਤਲਬ ਅਸੀਂ ਕਰ ਰਹੇ ਹਾਂ।
ਡਾਕਟਰ ਸਾਹਿਬ, ਖਾਸ ਕਰਕੇ ਜਿਵੇਂ ਹੁਣ ਅੱਜਕੱਲ੍ਹ ਮੌਸਮ ਸਾਉਣ ਦਾ ਮਹੀਨੇ ਦਾ ਮੌਸਮ, ਬਰਸਾਤਾਂ ਦਾ ਮੌਸਮ ਅਸੀਂ ਦੇਖਿਆ, ਖਾਸ ਕਰਕੇ ਡੇਂਗੂ ਮਲੇਰੀਆ ਦਾ ਬੜਾ ਕਹਿਰ ਇਲਾਕੇ ਵਿੱਚ ਪੈ ਜਾਂਦਾ, ਪਾਣੀ ਖੜ੍ਹ ਜਾਂਦਾ ਵਾ। ਕੀ ਲੱਗਦਾ ਇਸ ਚੀਜ਼ ਦਾ ਤੁਹਾਡੇ ਕੋਲ ਫੈਸਿਲਿਟੀ ਹੈਗੀ ਆ? ਜੇਕਰ ਕਿਸੇ ਨੂੰ ਦਸਤ ਲੱਗ ਜਾਂਦੇ ਨੇ, ਕਿਸੇ ਨੂੰ ਬੁਖਾਰ ਹੋ ਜਾਂਦਾ, ਕਿਸੇ ਨੂੰ ਡੇਂਗੂ ਮਲੇਰੀਆ ਹੋ ਜਾਂਦਾ, ਕੀ ਲੱਗਦਾ ਤੁਹਾਡੇ ਕੋਲ ਪ੍ਰਬੰਧ ਹੈਗੇ ਇਸ ਚੀਜ਼ਾਂ ਦੇ?
ਬਿਲਕੁਲ, ਅਸੀਂ ਪਹਿਲਾਂ ਹੀ ਕੁਝ ਮਹੀਨੇ ਪਹਿਲਾਂ ਹੀ ਅਸੀਂ ਇਹ ਸੋਚ ਕੇ ਚੱਲ ਰਹੇ ਸੀ ਕਿ ਡੇਂਗੂ ਹੁਣ ਆਉਣ ਵਾਲਾ ਹੈ, ਕਿਉਂਕਿ ਜਿੱਦਾਂ ਬਾਰਿਸ਼ ਪੈਣੀ ਹੈ, ਪਾਣੀ ਖੜ੍ਹਾ ਹੋਣਾ ਤੇ ਡੇਂਗੂ ਨੇ ਆਉਣਾ ਹੀ ਆਉਣਾ। ਡੇਂਗੂ ਹੋ ਗਿਆ, ਮਲੇਰੀਆ ਹੋ ਗਿਆ, ਚਿਕਨਗੁਨੀਆ ਹੋ ਗਿਆ, ਇਹ ਆਉਣੀਆਂ ਹੀ ਬਿਮਾਰੀਆਂ। ਤੇ ਅਸੀਂ ਇੱਕ ਮੀਟਿੰਗ ਕਰਕੇ ਸਾਰੇ ਸਟਾਫ ਮੈਂਬਰ ਦੀ, ਅਸੀਂ ਸਭ ਦੀ ਮੀਟਿੰਗ ਕੀਤੀ ਤੇ ਉਹਨਾਂ ਨੂੰ ਦੱਸਿਆ ਕਿ ਵੀ ਇਹ ਚੀਜ਼ਾਂ ਆਉਣੀਆਂ ਤੇ ਵਿਜੀਲੈਂਟ ਹੋ ਜਾਓ ਕਿ ਜਿਹੜਾ ਪੇਸ਼ੈਂਟ ਆਏਗਾ, ਜੇ ਡੀਹਾਈਡਰੇਸ਼ਨ ਦਾ ਪੇਸ਼ੈਂਟ ਆਉਂਦਾ ਤਾਂ ਵੀ ਸਾਡੇ ਕੋਲ ਪੂਰਾ ਅਰੇਂਜਮੈਂਟ ਹੈ, ਡੇਂਗੂ ਦਾ ਪੇਸ਼ੈਂਟ ਆਉਂਦਾ ਉਹ ਵੀ ਸਾਡੇ ਕੋਲ ਸਾਰਾ ਅਰੇਂਜਮੈਂਟ ਹੈ। ਐਮਰਜੈਂਸੀ ਮੈਡੀਸਿਨ ਸਾਡੇ ਕੋਲ, ਐਮਰਜੈਂਸੀ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਆ ਜਾਏ, ਸਾਡੇ ਕੋਲ ਸਟਾਫ ਬਹੁਤ ਅੱਛਾ ਹੈ, ਸਾਰਾ ਟ੍ਰੇਨਡ ਬਹੁਤ ਅੱਛਾ ਸਟਾਫ ਹੈ ਤੇ ਉਸ ਸਾਰੇ ਦੇ ਸਾਰੇ ਮੈਨੇਜ ਕਰਦੇ ਆ। ਤੇ ਅੱਜ ਵੀ ਸਵੇਰੇ ਸਾਡੇ ਕੋਲ ਇੱਕ ਸਰਜਰੀ, ਨਾਰਮਲ ਡਿਲੀਵਰੀ ਆਈ ਤੇ ਮੈਂ ਵਿਦਇਨ 15 ਮਿੰਟਸ ਅਸੀਂ ਸਾਰਾ ਅਰੇਂਜ ਕੀਤਾ। ਹਾਲਾਂਕਿ ਬਹੁਤ ਅਰਲੀ ਮਾਰਨਿੰਗ ਦਾ ਟਾਈਮ ਸੀਗਾ ਤੇ ਐਮਰਜੈਂਸੀ 'ਚ ਅਸੀਂ ਉਹ ਕੀਤਾ ਤੇ ਬੜਾ ਹੈਲਦੀ ਬੇਬੀ ਹੈ ਹੁਣੇ ਹੋਇਆ। ਤੇ ਸਾਡੇ ਕੋਲ ਸਾਰਾ ਅਰੇਂਜਮੈਂਟ ਹੈ। ਤੁਸੀਂ ਜਿਹੜੀ ਆਪਾਂ ਵਾਟਰ ਬੋਰਨ ਡਿਜ਼ੀਜ਼ਜ਼ ਹੈ ਜਿਹੜੀਆਂ ਹੁਣ ਜਿਹੜੀਆਂ ਅਸੀਂ ਐਕਸਪੈਕਟ ਕਰ ਰਹੇ ਹਾਂ ਕਿ ਵੀ ਆਉਣਗੀਆਂ, ਸਾਡੇ ਕੋਲ ਪੂਰੀ ਦੀ ਪੂਰੀ ਤਿਆਰੀ ਹੈ ਕਿਸੇ ਵੀ ਟਾਈਮ ਤੇ। ਹਾਂਜੀ।
ਡਾਕਟਰ ਸਾਹਿਬ, ਲਾਸਟ ਸਵਾਲ ਮੇਰਾ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੇਕਰ ਕੋਈ ਰਕਤਦਾਨ ਦਿੰਦਾ ਵਾ ਜਾਂ ਕਿ ਨਹੀਂ ਦਿੰਦਾ? ਜਿਵੇਂ ਤੁਸੀਂ ਦੇਖਿਆ ਲੋਕਾਂ ਦੇ ਮਨਾਂ 'ਚ ਧਾਰਨਾ ਬਣੀ ਹੋਈ ਸੀ ਲੈ ਕੇ ਵੀ ਕਮਜ਼ੋਰੀ ਆ ਜਾਂਦੀ ਹੈ, ਵੀਕਨੈਸ ਆ ਜਾਂਦੀ, ਤੁਸੀਂ ਕਾਫੀ ਜਿਹੜਾ ਕਲੀਅਰ ਕਰ ਦਿੱਤਾ ਗਿਆ। ਫਿਰ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਵੀ ਰਕਤਦਾਨ ਕਿੰਨਾ ਕੁ ਜ਼ਰੂਰੀ ਹੈ ਸਾਡੇ ਜੀਵਨ ਵਾਸਤੇ, ਕਿੰਨਾ ਕੁ ਵੱਧ ਤੋਂ ਵੱਧ ਸਾਡਾ ਸਾਨੂੰ ਖੂਨਦਾਨ ਜਿਹੜਾ ਉਹ ਕਰਨਾ ਚਾਹੀਦਾ ਹੈ?
ਦੇਖੋ, ਮੈਂ ਪਹਿਲਾਂ ਵੀ ਇਹੀ ਗੱਲ ਕਹੀ ਹੈ ਔਰ ਇਹ ਬੜਾ ਵੱਡਾ ਸਲੋਗਨ ਹੈ ਕਿ ਖੂਨਦਾਨ ਮਹਾਦਾਨ, ਤੇ ਇਹ ਸਲੋਗਨ ਨੂੰ ਮੈਂ ਬਿਲਕੁਲ ਆਪਣੇ ਦਿਲੋਂ ਮੰਨਦੀ ਹਾਂ ਔਰ ਸਭ ਨੂੰ ਇਸ ਚੀਜ਼ ਦਾ ਸੋਚਣਾ ਚਾਹੀਦਾ ਹੈ। ਤੇ ਇੱਕ ਵਾਰ ਬਲੱਡ ਦੇ ਕੇ ਦੇਖੋ, ਤੁਹਾਨੂੰ ਆਪਣੇ ਆਪ ਨੂੰ ਲੱਗੇਗਾ ਕਿ ਮੇਰਾ ਜਿਹੜਾ ਦਿੱਤਾ ਹੋਇਆ ਖੂਨ ਹੈ, ਉਹ ਕਿਸੇ ਇੱਕ ਜਾਨ ਦੇ ਕੰਮ ਆਣਾ ਹੀ ਆਣਾ, ਉਹ ਆਏਗਾ ਕੰਮ। ਤੇ ਬੜਾ ਤੁਹਾਨੂੰ ਛੋਟਾ ਜਿਹਾ ਇੱਕ ਐਗਜ਼ਾਮਪਲ ਦਿੰਦੀ ਹਾਂ। ਮੇਰੇ ਮਦਰ ਦਾ ਹਾਰਟ ਸਰਜਰੀ ਸੀ, ਉਹਨਾਂ ਦੇ ਬਾਈਪਾਸ ਸਰਜਰੀ ਸੀ ਤੇ ਮੇਰੇ ਮਦਰ O negative ਹੈ, ਜਿਹੜਾ ਕਿ ਬੜਾ ਰੇਅਰੈਸਟ ਆਫ ਰੇਅਰ ਬਲੱਡ ਹੈ। ਤੇ ਉਸ ਟਾਈਮ ਤੇ ਉਹਨਾਂ ਨੂੰ ਬਲੱਡ ਦੀ ਲੋੜ ਸੀ ਤੇ ਉਹਨਾਂ ਨੂੰ ਉਹ ਬਲੱਡ ਮਿਲਿਆ, ਤੇ ਜੇ ਨਾ ਮਿਲਦਾ ਤੇ ਸ਼ਾਇਦ ਉਹਨਾਂ ਦੀ ਸਰਜਰੀ ਹੋ ਵੀ ਨਹੀਂ ਪਾਣੀ ਸੀ, ਤੇ ਉਹ ਐਮਰਜੈਂਸੀ ਦੇ ਵਿੱਚ ਉਹਨਾਂ ਦੀ ਸਰਜਰੀ ਹੋਈ। ਤੇ ਮੇਰੀ ਵਾਕਈ ਮੈਂ ਹੱਥ ਜੋੜ ਕੇ ਅਪੀਲ ਕਰਦੀ ਹਾਂ ਕਿ ਜਿੱਥੇ ਵੀ ਕੋਈ ਬਲੱਡ ਕੈਂਪ ਲੱਗੇ, ਉੱਥੇ ਜ਼ਰੂਰ ਜਾਓ। 3 ਮਹੀਨੇ ਬਾਅਦ, 4 ਮਹੀਨੇ ਬਾਅਦ, ਜਦੋਂ ਤੁਹਾਨੂੰ ਲੱਗੇ ਕਿ ਤੁਹਾਡੀ ਬਾਡੀ ਫਿੱਟ ਹੈ ਤੇ ਬਲੱਡ ਡੋਨੇਟ ਜ਼ਰੂਰ ਕਰੋ। ਤੁਸੀਂ ਇੱਕ ਜਾਨ ਨੂੰ ਬਚਾ ਰਹੇ ਹੋ ਔਰ ਜਾਨ ਦੀ ਕੀਮਤ ਬਹੁਤ, ਕਿਸੇ ਦੇ ਪਰਿਵਾਰ ਦੇ ਲਈ, ਉਹਨਾਂ ਦਾ ਬੱਚਾ, ਉਹਨਾਂ ਦਾ ਹਸਬੈਂਡ, ਉਹਨਾਂ ਦੀ, ਬੜਾ ਜ਼ਰੂਰੀ ਹੁੰਦਾ ਹੈ ਕਿਸੇ ਦੀ ਜਾਨ ਨੂੰ ਬਚਾਉਣਾ। ਇਹ ਸਭ ਤੋਂ ਵੱਡਾ ਦਾਨ ਹੈ ਜੀ। Thank you.
ਬਹੁਤ ਧੰਨਵਾਦ। ਇਹ ਸੀ ਗੱਲਬਾਤ ਸੀ ਡਾਕਟਰ ਜਸਪ੍ਰੀਤ, ਜਿਹੜੇ ਕਿ ਸਿੰਘ ਹਸਪਤਾਲ ਦੇ ਓਨਰ ਨੇ। ਉਹਨਾਂ ਦੱਸਿਆ ਵੀ ਖੂਨਦਾਨ ਮਹਾਦਾਨ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸਾਨੂੰ ਖੂਨਦਾਨ ਕਰਨਾ ਚਾਹੀਦਾ, ਕਿਉਂਕਿ ਬੜਾ ਵੱਡਾ ਯੋਗਦਾਨ ਆ। ਤੁਹਾਡਾ ਦਿੱਤਾ ਹੋਇਆ ਜਿਹੜਾ ਖੂਨ ਆ ਕਿਸੇ ਦੀ ਜਾਨ ਬਚਾ ਸਕਦਾ। ਇਸ ਕਰਕੇ ਵੱਧ ਚੜ੍ਹ ਕੇ ਸਾਨੂੰ ਜਿਹੜਾ ਵਾ ਖੂਨਦਾਨ ਉਹ ਕਰਨਾ ਚਾਹੀਦਾ ਹੈ। ਗੱਲ ਕਰੀਏ ਡਾਕਟਰ ਜਿਹੜੇ ਸਤੀਸ਼ ਬੱਲੂ, ਜਿਹੜੇ ਕੌਂਸਲਰ ਨੇ ਕਾਂਗਰਸ ਦੇ, ਉਹ ਸਾਡੇ ਨਾਲ ਗੱਲਬਾਤ ਜ਼ਰੂਰ ਕਰਾਂਗੇ। ਇਹਨਾਂ ਵੱਲੋਂ ਕਿ ਇੱਥੇ ਬਲੱਡ ਕੈਂਪ ਵਿੱਚ ਹਿੱਸਾ ਵੀ ਲਿਆ ਗਿਆ, ਅਹਿਮ ਰੋਲ ਨਿਭਾਇਆ ਗਿਆ ਵਾ ਤੇ ਇਹਨਾਂ ਨੇ ਬੜਾ ਵੱਡਾ ਇੱਕ ਯੋਗਦਾਨ ਜਿਹੜਾ ਕੀਤਾ ਗਿਆ ਵਾ। ਵਧਾਈ ਦੇ ਪਾਤਰ ਹੋ ਤੁਸੀਂ ਜਿਹੜਾ ਅੱਜ ਇੱਥੇ ਬਣੇ ਹੋ, ਹਸਪਤਾਲ ਵਿੱਚ ਪਹੁੰਚੇ ਹੋ। ਇਹ ਮਨ ਚ ਵਿਚਾਰ ਕਿਸ ਤਰ੍ਹਾਂ ਆਇਆ ਤੁਸੀਂ ਅੱਜ ਜਿਹੜਾ ਇੱਥੇ ਬਲੱਡ ਕੈਂਪ ਦਿੱਤਾ, ਕੀ ਕਹਿਣਾ ਚਾਹੋਗੇ?
ਮੈਂ ਜੀ, ਸਾਡੇ ਉਹ ਇਲਾਕੇ ਦੇ ਵਿੱਚ ਇੱਕ ਬਹੁਤ ਵਧੀਆ ਹਸਪੀਟਲ ਸਿੰਘ ਹਸਪੀਟਲ ਦੇ ਨਾਮ ਤੇ ਡਾਕਟਰ ਜਸਪ੍ਰੀਤ ਕੌਰ ਜਿਹੜੇ ਆ ਉਹ ਚਲਾ ਰਹੇ ਆ ਔਰ ਬਹੁਤ ਵਧੀਆ ਸੇਵਾਵਾਂ ਦੇ ਰਹੇ ਆ, ਕਿਉਂਕਿ ਸਾਡਾ ਇੱਕ ਐਸਾ ਏਰੀਆ, ਸਾਡੇ ਲਾਗੇ ਜਿਹੜੇ ਆ ਸਲਮ ਬਸਤੀ ਹੈਗੀ ਆ ਵਾ, ਜਿੱਥੋਂ ਦੇ ਲੋਕ ਬਹੁਤ ਪੂਅਰ ਗਰੀਬ ਲੋਕ ਆ, ਉਹਨਾਂ ਨੂੰ ਇਮੀਡੀਏਟ ਜਦੋਂ ਕੋਈ ਘਰ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਇਮੀਡੀਏਟ ਕਿਤੇ ਹੋਸਪਿਟਲਾਈਜ਼ ਹੋਣਾ ਪੈਂਦਾ ਵਾ ਤੇ ਹੋਸਪਿਟਲ ਬਹੁਤ ਮਹਿੰਗੇ ਆ। ਪਰ ਮੈਂ ਦੇਖਿਆ ਇੱਥੇ ਆ ਕੇ, ਪਹਿਲਾਂ ਵੀ ਇੱਥੇ ਮੈਂ ਆ ਚੁੱਕਾ ਵਾਂ, ਆ ਕੇ ਦੇਖਿਆ ਕਿ ਇਹ ਹੋਸਪਿਟਲ ਗਰੀਬ ਪਰਿਵਾਰਾਂ ਦੀ, ਗਰੀਬ ਲੋਕਾਂ ਦੀ ਇਹ ਮਦਦ ਕਰਦੇ ਆ। ਸੋ ਐਸੇ ਹੋਸਪਿਟਲ ਬਹੁਤ ਘੱਟ ਆ ਔਰ ਐਸੀ ਸੋਚ ਬਹੁਤ ਘੱਟ ਰਹਿ ਗਈ ਆ, ਖਾਸ ਕਰਕੇ ਸਕੂਲਾਂ ਤੇ ਕਾਲਜਾਂ ਦੀ। ਹਮੇਸ਼ਾ ਸਕੂਲ, ਕਾਲਜ ਔਰ ਹੋਸਪਿਟਲ ਬਹੁਤ ਮਹਿੰਗੇ ਹੋ ਗਏ ਆ, ਗਰੀਬ ਦੇ ਇਲਾਜ ਜਿਹੜਾ ਗਰੀਬ ਦੀ ਪਹੁੰਚ ਤੋਂ ਦੂਰ ਹੋ ਗਿਆ।
ਕਿੰਨਾ ਕੁ ਲੋੜਵੰਦ ਸੀ ਇਲਾਕੇ ਵਿੱਚ, ਕਿੰਨੀ ਕੁ ਜ਼ਰੂਰਤ ਸੀ ਅੱਜ ਜਿਹੜਾ ਇੱਥੇ ਹਸਪਤਾਲ ਖੋਲ੍ਹਿਆ ਗਿਆ? ਤੇ ਜੇਕਰ ਗੱਲ ਕਰੀਏ ਬਲੱਡ ਕੈਂਪ ਦੀ ਗੱਲ ਕਰੀਏ, ਬਲੱਡ ਜਿਹੜਾ ਦੇਣਾ ਵਾ, ਕਹਿੰਦੇ ਖੂਨਦਾਨ ਮਹਾਂਦਾਨ ਮੰਨਿਆ ਜਾਂਦਾ, ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੇ ਕੁ ਲੋਕਾਂ ਦੀ ਜਿਹੜੀ ਆ ਜਾਨ ਬਚਾ ਸਕਦਾ ਜਿਹੜਾ ਖੂਨਦਾਨ ਕੀਤਾ?
ਮੈਂ ਜੀ ਖੂਨਦਾਨ ਮਹਾਦਾਨ, ਜਿਹੜੇ RB cell, red blood cell ਆ, ਖੂਨ ਤੇ ਵੈਸੇ 24 ਘੰਟੇ ਤੋਂ ਬਾਅਦ ਪੂਰਾ ਸਾਡੇ ਹੋ ਜਾਂਦਾ ਵਾ। ਇੱਕ ਸਾਡੇ ਮਨ ਦੀ ਮਾਨਸਿਕਤਾ ਵਾ ਕਿ ਲੋਕਾਂ ਨੂੰ ਲੱਗਦਾ ਪਤਾ ਨਹੀਂ ਖੂਨ ਦੇ ਕੇ ਕੀ ਹੋ ਜਾਣਾ, ਕਿਹੜੀ ਵੀਕਨੈਸ ਆ ਜਾਣੀ ਆ। ਅੱਜ ਤੁਹਾਡੇ ਸਾਹਮਣੇ ਮੈਂ 50 ਟਾਈਮ, 50ਵੀਂ ਵਾਰੀ ਖੂਨ ਦਿੱਤਾ ਵਾ। ਸੋ ਇਸ ਕਰਕੇ ਖੂਨ ਦੇਣ ਨਾਲ ਕੋਈ ਫਰਕ ਨਹੀਂ ਪੈਂਦਾ, ਖੂਨਦਾਨ ਮਹਾਦਾਨ ਆ। ਔਰ ਇਹ ਐਸਾ ਵਾ, ਇਹ ਕੋਈ ਜਾਤ ਪਾਤ ਧਰਮ ਨਹੀਂ ਦੇਖਦਾ, ਖੂਨ ਸਭ ਦਾ ਇੱਕੋ ਹੀ ਆ, ਕਿਸੇ ਨੂੰ ਵੀ ਇਹ ਖੂਨ ਚੜ੍ਹ ਜਾਂਦਾ ਵਾ। ਇਹ ਉਹ ਚੀਜ਼ ਆ ਜਿਹੜਾ ਤੁਸੀਂ ਇਹ ਗੁਪਤ, ਅਸਲ ਵਿੱਚ ਇਹ ਗੁਪਤ ਦਾਨ ਆ। ਮੈਂ ਅੱਜ ਦਿੱਤਾ, ਮੈਨੂੰ ਨਹੀਂ ਪਤਾ ਇਹ ਕਿਹਨੂੰ ਚੜ੍ਹਨਾ।
ਪਰ ਕੀ ਲੱਗਦਾ ਨਹੀਂ, ਤੁਸੀਂ ਚੀਫ ਗੈਸਟ ਸੀ, ਤੁਸੀਂ ਮੁੱਖ ਮਹਿਮਾਨ ਸੀ, ਪਰ ਤੁਹਾਡੇ ਵੱਲੋਂ ਵੱਡਾ ਯੋਗਦਾਨ ਕੀਤਾ ਗਿਆ। ਅਸੀਂ ਦੇਖਿਆ ਜ਼ਿਆਦਾਤਰ ਚੀਫ ਗੈਸਟ ਆਉਂਦੇ ਨੇ, ਫੋਟੋਆਂ ਲਵਾ ਕੇ ਚੱਲ ਜਾਂਦੇ ਨੇ, ਪਰ ਤੁਹਾਡਾ ਵੱਡਾ ਯੋਗਦਾਨ ਸੀ, ਤੁਸੀਂ ਖੁਦ ਜਾ ਕੇ ਆਪਣਾ ਬਲੱਡ ਦਿੱਤਾ। ਤੇ ਖਾਸ ਕਰਕੇ ਇਹ ਵੀ ਦਰਸ਼ਕਾਂ ਨਾਲ ਸਾਂਝਾ ਕਰ ਦਈਏ, 50ਵੀਂ ਵਾਰੀ ਤੁਸੀਂ ਬਲੱਡ ਦਿੱਤਾ ਵਾ, ਬੜਾ ਵੱਡਾ ਯੋਗਦਾਨ ਹੈ। ਕੀ ਲੱਗਦਾ ਹਰ ਕਿਸੇ ਨੂੰ ਜਿਹੜਾ ਵਾ ਇਸੇ ਤਰ੍ਹਾਂ ਖੂਨਦਾਨ ਕਰਨਾ ਚਾਹੀਦਾ ਵਾ, ਕਿਉਂਕਿ ਇਹ ਖੂਨ ਤੁਹਾਡਾ ਦਿੱਤਾ ਹੋਇਆ ਖੂਨ ਆ, ਕਿਸੇ ਦੀ ਜਾਨ ਬਚਾ ਸਕਦਾ ਹੈ?
ਵੈਸੇ ਤਾਂ ਸਮਾਜ ਦੇ ਹਰ ਵਿਅਕਤੀ ਦਾ ਇਹ ਫਰਜ਼ ਬਣਦਾ ਵਾ ਖੂਨ ਦੇਣਾ, ਕਿਉਂਕਿ ਇਸ ਨਾਲ ਮੈਂ ਪਹਿਲਾਂ ਵੀ ਦੱਸਿਆ ਕੋਈ ਕਮੀ ਨਹੀਂ ਹੁੰਦੀ, ਸਿਰਫ ਇੱਕ ਸਾਡੀ ਮਾਨਸਿਕਤਾ ਸੈੱਟ ਹੋਈ ਆ। ਸੋ ਇਹ ਜਿਹੜਾ ਹਸਪੀਟਲ, ਮੈਂ ਐਜ਼ ਏ ਗੈਸਟ ਨਹੀਂ ਹੈ, ਡਾਕਟਰ ਸਾਹਿਬ ਨਾਲ ਮੇਰਾ ਬਹੁਤ ਪਿਆਰ ਆ, ਮੇਰੇ ਬ੍ਰਦਰ ਆ, ਉਹਨਾਂ ਦੇ ਬੁਲਾਵੇ ਤੇ ਮੈਂ ਆਇਆ। ਔਰ ਮੈਂ ਪੋਲੀਟੀਕਲੀ ਲੋਕ ਮੈਨੂੰ ਸਮਝਦੇ ਆ, ਮੈਂ ਆਪਣੇ ਆਪ ਨੂੰ ਅੱਜ ਵੀ ਸੋਸ਼ਲ ਸਮਝਦਾ। ਐਸੇ ਜਿਹੜੇ ਸੋਸ਼ਲ ਔਰ ਧਾਰਮਿਕ ਔਰ ਸਮਾਜਿਕ ਕੰਮਾਂ ਦੇ ਵਿੱਚ ਮੇਰੀ ਖਾਸ ਕਰਕੇ ਮੇਰੀ ਰੁਚੀ ਜ਼ਿਆਦਾ, ਔਰ ਮੈਂ ਹਮੇਸ਼ਾ ਇਹਨਾਂ ਐਸੇ ਇਵੈਂਟ ਵਿੱਚ ਆ ਕੇ ਖੁਸ਼ ਰਹਿੰਦਾ ਵਾਂ। ਪੋਲੀਟੀਕਲੀ ਵਿੱਚ ਮੈਂ ਘੱਟ ਖੁਸ਼ ਰਹਿੰਦਾ।
ਪਰ ਅਸੀਂ ਦੇਖਿਆ ਤੁਸੀਂ ਲੋਕਾਂ ਦੇ ਹਰਮਨ ਪਿਆਰੇ ਕੌਂਸਲਰ, ਬਾਰ-ਬਾਰ ਤੁਹਾਨੂੰ ਲੋਕ ਚੁਣਦੇ ਨੇ, ਹੁਣ ਵੀ ਤੁਸੀਂ ਕੌਂਸਲਰ ਚੁਣੇ ਹੋ, ਬੜੇ ਵੱਡੀ ਗੱਲ ਹੈ। ਸਰਕਾਰ ਭਾਵੇਂ ਆਮ ਆਦਮੀ ਪਾਰਟੀ ਦੀ ਹੈ ਪੰਜਾਬ 'ਚ, ਪਰ ਤੁਸੀਂ ਇਲਾਕੇ ਦੀ ਜੇ ਗੱਲ ਕਰੀਏ, ਛੇਹਰਟੇ ਦੀ ਗੱਲ ਕਰੀਏ, ਤੁਸੀਂ ਕੌਂਸਲਰ ਲੋਕਾਂ ਤੁਹਾਨੂੰ ਚੁਣਿਆ, ਲੋਕਾਂ ਦੇ ਬੜੇ ਹਰਮਨ ਪਿਆਰੇ ਤੁਸੀਂ ਨੇਤਾ ਵੀ ਉਹਨਾਂ ਦੇ।
ਵੇਖੋ, ਲੋਕੀ ਕੋਈ ਆਸ ਉਮੀਦ ਨਾਲ ਜਿਤਾਉਂਦੇ ਆ। ਲੋਕਾਂ ਦੇ ਸਾਡੇ ਤੇ ਬਹੁਤ ਆਸ ਉਮੀਦਾਂ ਵਾ, ਔਰ ਮੈਂ ਦਿਨ ਨਹੀਂ ਵੇਖਿਆ, ਰਾਤ ਨਹੀਂ ਵੇਖਿਆ, ਹਮੇਸ਼ਾ ਲੋਕਾਂ ਦੇ ਨਾਲ ਖੜ੍ਹਾ ਰਿਹਾ ਵਾਂ, ਲੋਕਾਂ ਦੀ ਆਸਾਂ ਉਮੀਦਾਂ ਤੇ ਪੂਰਾ ਉਤਰਿਆ ਵਾਂ। ਔਰ ਮੇਰੀ ਵਾਰਡ ਵਿੱਚ ਐਮਐਲਏ ਸਾਹਿਬ ਦਾ ਨਿਵਾਸ ਆ, ਔਰ ਇਹ ਵਾਰਡ ਉਹਨਾਂ ਦੇ ਜਿੱਤਣਾ ਮੁੱਛ ਦਾ ਸਵਾਲ ਸੀ, ਪਰ ਫਿਰ ਵੀ ਭਗਵਾਨ ਦੀ ਬਹੁਤ ਕਿਰਪਾ ਹੋਈ, ਵਾਹਿਗੁਰੂ ਦੀ ਬਹੁਤ ਕਿਰਪਾ ਹੋਈ ਆ, ਮੇਰੇ ਤੇ ਵਿਸ਼ੇਸ਼ ਕਿਰਪਾ ਹੋਈ ਆ ਕਿ ਮੈਨੂੰ ਫਿਰ ਭਾਰੀ ਬਹੁਮਤ ਦੇ ਨਾਲ ਲੋਕਾਂ ਨੇ ਮੈਨੂੰ ਜਿਤਾਇਆ। ਮੈਂ ਸਮਝਦਾ ਵਾਂ ਕਿ ਲੋਕ ਕੰਮਾਂ ਦਾ ਮੁੱਲ ਪਾਉਂਦੇ ਆ।
ਤੁਸੀਂ ਮੁੱਛ ਦੀ ਸਵਾਲ ਕੀਤਾ ਵਾ, ਮੇਰਾ ਇੱਕ ਸਵਾਲ ਆ ਮੁੱਛ ਨੂੰ ਲੈ ਕੇ। ਅਸੀਂ ਦੇਖਿਆ ਬਿਕਰਮ ਸਿੰਘ ਮਜੀਠੀਆ ਹਮੇਸ਼ਾ ਆਪਣੀ ਮੁੱਛਾਂ ਨੂੰ ਵੱਟ ਚਾੜ੍ਹਦੇ ਸੀ, ਪਰ ਇਹ ਜਿਹੜੀ ਆ ਉਹਨਾਂ ਦੇ ਬੜੇ ਧਿਆਨ ਵਿੱਚ ਸੀ, ਜਿਹੜੇ ਮੁੱਖ ਮੰਤਰੀ ਸਾਹਿਬ ਨੂੰ ਬੜੀ ਚੁੱਭਦੀਆਂ ਸੀ ਜਿਹੜੀਆਂ ਮੁੱਛਾਂ। ਕੀ ਕਹਿਣਾ ਚਾਹੋਗੇ? ਤੁਸੀਂ ਪੰਜਾਬੀ ਹੋ, ਪੰਜਾਬ 'ਚ ਰਹਿਣ ਵਾਲੇ ਹੋ, ਕੀ ਲੱਗਦਾ ਵੀ ਜੇਕਰ ਕੋਈ ਮੁੱਛਾਂ ਨੂੰ ਵੱਟ ਦਿੰਦਾ ਤੇ ਕਿਸੇ ਨੂੰ ਇਸ ਤਰ੍ਹਾਂ ਦੀਆਂ ਜਿਹੜੀਆਂ ਵੱਡੀ ਕਾਰਵਾਈ ਕਰਨੀ ਚਾਹੀਦੀ ਹੈ?
ਮੈਂ ਜੀ ਭਗਵੰਤ ਮਾਨ ਜਿਹੜੇ ਆ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਦਾ ਤੁਸੀਂ ਨਾਂ ਲਿਆ, ਔਰ ਇਹ ਤੇ ਔਰ ਕੇਜਰੀਵਾਲ ਇਹਨਾਂ ਦੇ ਸੰਯੋਜਕ, ਇਹ ਇਹਨਾਂ ਨੂੰ ਇਸ ਟਾਈਮ ਬਹੁਤ ਹੰਕਾਰ ਇਹਦਾ ਸੱਤਵੇਂ ਆਸਮਾਨ ਤੇ ਆ। ਬਹੁਤ ਲੰਬਾ ਸਮਾਂ ਨਹੀਂ ਹੈਗਾ, ਸ਼ੋਰਟ ਟਾਈਮ ਰਹਿ ਗਿਆ ਵਾ, ਇਹਨਾਂ ਦਾ ਹੰਕਾਰ ਇਹ ਉਤਰੇਗਾ। ਔਰ ਇਹ ਜਿਹੜੇ ਆ, ਇਹ ਇਹਨਾਂ ਦੇ ਜਿੰਨੇ ਮੰਤਰੀ ਆ, ਜਿੰਨੇ ਇਹਨਾਂ ਦੇ ਐਮਐਲਏ ਆ, ਜੋ ਇਹ ਕਰਦੇ ਪਏ ਆ, ਅੱਜ ਸਿਰਫ ਸਰਕਾਰ ਦੀ ਬਦੌਲਤ ਇਹ ਬਚਦੇ ਪਏ ਆ। ਆਉਣ ਵਾਲੇ ਸਮੇਂ ਵਿੱਚ ਸਾਡਾ ਕਾਂਗਰਸ ਦਾ ਇੱਕ ਦੋ ਮੰਤਰੀ ਇਹਨਾਂ ਨੇ ਅੰਦਰ ਦਿੱਤੇ ਆ ਜਾਂ ਅਕਾਲੀ ਦੇ ਇੱਕ ਦੋ ਮੰਤਰੀ ਇਹਨਾਂ ਦੇ ਦਿੱਤੇ ਆ, ਇਹਨਾਂ ਦੇ 90 ਚੋਂ, 92 ਚੋਂ ਘੱਟੋ ਘੱਟ 72 ਮੰਤਰੀ ਅੰਦਰ ਜਾਣਗੇ, ਜੋ ਇਹਨਾਂ ਕਰਤੂਤਾਂ ਕਰਦੇ ਪਏ ਆ।
ਪਰ ਅਸੀਂ ਦੇਖਿਆ ਤੁਸੀਂ 92 ਦੀ ਗੱਲ ਕਰ ਰਹੇ ਹੋ, 92 'ਚ ਅਸੀਂ ਦੇਖਿਆ ਕਈ ਤੇ ਜਿਹੜੇ ਨੇ ਅਸਤੀਫੇ ਦੇ ਰਹੇ ਨੇ, ਕਈ ਦੇ ਪਾਰਟੀ ਛੱਡ ਕੇ ਜਾ ਰਹੇ ਨੇ। ਆ ਗਗਨ ਅਨਮੋਲ ਤਾਜ਼ਾ ਹੀ ਜਿਹੜੀ ਅਸਤੀਫਾ ਦਿੱਤਾ ਗਿਆ, ਜਿਹੜੇ ਕਿ ਕੈਬਨਿਟ ਮੰਤਰੀ ਵੀ ਸੀ, ਜਿਹੜੇ ਕਿ ਹੁਣ ਐਮਐਲਏ ਵੀ ਰਹੇ। ਕੀ ਮਜਬੂਰੀ ਕੀ ਸਮਝਦੇ? ਅਸੀਂ ਦੇਖਿਆ ਚੱਲਦੀ ਸਰਕਾਰ 'ਚੋਂ ਅਸਤੀਫਾ ਦੇ ਦੇਣਾ, ਇਹਦੇ ਵਿੱਚ ਕੀ ਰਾਜ ਹੈ ਪਿੱਛੇ?
ਇਹ ਰਾਜ ਕੋਈ ਨਹੀਂ ਆ, ਜਿਹਦੀ ਜ਼ਮੀਰ ਜਾਗ ਗਿਆ ਵਾ, ਉਹਨਾਂ ਦਾ ਜ਼ਮੀਰ ਜਾਗ ਗਿਆ ਵਾ। ਔਰ ਇਹਨਾਂ ਦੇ ਬਹੁਤ ਸਾਰੇ ਐਮਐਲਏ, ਕੁੰਵਰ ਵਿਜੇ ਪ੍ਰਤਾਪ ਜੀ ਵੀ ਆ ਸਾਡੇ ਅੰਮ੍ਰਿਤਸਰ ਤੋਂ, ਓਨੈਸਟੀ ਉਹਨਾਂ ਦਾ ਵੀ ਇਹਨਾਂ ਨੇ ਮੁੱਲ ਵੱਟਿਆ।
ਅੱਜ ਉਹਨਾਂ ਨੂੰ ਇਹਨਾਂ ਨੇ ਲਾਰਾ ਲਾਇਆ ਸੀ ਉਹਨਾਂ ਨੂੰ ਗ੍ਰਹਿ ਮੰਤਰੀ, ਹੋਮ ਮਿਨਿਸਟਰ ਬਣਾਉਣਗੇ, ਨਹੀਂ ਬਣਾਇਆ ਇਹਨਾਂ ਨੇ, ਠੀਕ ਹੈ। ਔਰ ਅਨਮੋਲ ਗਗਨ ਮਾਨ ਦਾ ਵੀ ਜ਼ਮੀਰ ਜਾਗਿਆ। ਐਸੇ ਮੈਂ ਸਮਝਦਾ ਹੋਰ ਵੀ ਜਿਨ੍ਹਾਂ ਦੇ ਜ਼ਮੀਰ ਜਾਗਣਗੇ, ਉਹ ਅਸਤੀਫਾ ਦੇਣਗੇ, ਕਿਉਂਕਿ ਇਹ ਪਾਰਟੀ ਜਿਹੜੀ ਆ ਲੋਕਾਂ ਦੀ ਆਸਾਂ ਉਮੀਦਾਂ ਤੇ ਬਿਲਕੁਲ ਨਹੀਂ ਉਤਰੇ। ਇਹਨਾਂ ਨੇ ਝੂਠ ਬੋਲ ਕੇ ਇੱਕ ਮੌਕੇ ਦੇ ਨਾਂ ਤੇ, ਸਾਨੂੰ ਇੱਕ ਮੌਕਾ ਦਿਓ, ਮੌਕੇ ਦੇ ਨਾਂ ਤੇ, ਗਰੰਟੀਆਂ ਦੇ ਨਾਂ ਤੇ ਇਹ ਜਿਹੜੀ ਪੰਜਾਬ ਵਿੱਚ ਸਰਕਾਰ ਆਈ ਆ, ਇਹ ਸਰਕਾਰ ਲੋਕਾਂ ਦੀ ਆਸਾਂ ਉਮੀਦਾਂ ਤੇ ਬਿਲਕੁਲ ਖਰਾ ਨਹੀਂ ਉਤਰੇ। ਸਿਰਫ ਇੱਕ ਉਹ ਗੱਲ ਦੀ ਇਹ ਦੁਹਾਈ ਦਿੰਦੇ ਆ 300 ਯੂਨਿਟ ਦੀ। 300 ਯੂਨਿਟ ਜਿਹੜੇ ਆ ਕਿੰਨੇ ਲੋਕ ਹੀ ਇਸਤੇਮਾਲ ਕਰਦੇ ਆ? ਇਸ ਤੋਂ ਇਲਾਵਾ ਇਹਨਾਂ ਨੇ ਪੰਜਾਬ ਵਿੱਚ ਕੋਈ ਇੱਟ ਨਹੀਂ ਲਾਈ। ਮੈਂ ਵਾਰਡ ਦਾ ਕੌਂਸਲਰ ਆ, ਸਾਨੂੰ 6 ਮਹੀਨੇ ਹੋ ਗਏ ਬਣੇ, ਇਹਨਾਂ ਕੋਲ ਢੱਕਣ ਜਾਲੀਆਂ ਤੱਕ ਨਹੀਂ ਲੱਗ ਰਹੀ ਆ। ਉਹ ਪੰਜਾਬੀ ਕਹਿੰਦੇ ਨਾ, ਆਪ ਨੰਗ ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਿਆਂ ਘਰ ਨੰਗ ਆਏ, ਸੁਆਹ ਲਿਆਈ ਛਾਣ ਕੇ। ਉਹ ਹਾਲਾਤ ਆ ਇਹਨਾਂ ਦੇ। ਸੋ ਇਹ ਸਰਕਾਰ ਜਿਹੜੀ ਆ ਬਹੁਤ ਘੱਟ ਸਮਾਂ ਵਾ। ਮੈਂ ਅੱਜ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਵਾ, ਜਿੱਦਾਂ ਦੁਨੀਆ ਦੇ ਨਕਸ਼ੇ ਤੇ ਕਈ ਦੇਸ਼ ਖਤਮ ਹੋ ਗਏ ਆ, ਰਾਜਨੀਤੀ ਦੇ ਨਕਸ਼ੇ ਦੇ ਵਿੱਚ ਵੀ ਇਹ ਪਾਰਟੀ ਖਤਮ ਹੋ ਜਾਏਗੀ। ਨਹੀਂ ਤੇ ਸਾਡੇ ਵੈਸਟ ਕੌਂਸਟੀਚੁਐਂਸੀ ਦਾ ਇਤਿਹਾਸ ਆ, ਇੱਥੇ ਕਾਮਰੇਡਾਂ ਨੇ 30 ਸਾਲ ਲਗਾਤਾਰ ਰਾਜ ਕੀਤਾ। ਅੱਜ ਉਹਨਾਂ ਦਾ ਕੋਈ ਨਾਂ ਨਹੀਂ ਲੈਂਦੇ, ਇਹਨਾਂ ਦਾ ਵੀ ਕਿਸੇ ਨੇ ਨਾਂ ਨਹੀਂ ਲੈਣਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ ਸਤੀਸ਼ ਬੱਲੂ ਜਿਹੜੇ ਕੌਂਸਲਰ ਨੇ ਬਹੁਤ ਵਧੀਆ ਨਾਲ ਜਵਾਬ ਦਿੱਤਾ ਆਮ ਆਦਮੀ ਪਾਰਟੀ ਨੂੰ ਅਤੇ ਖਾਸ ਕਰਕੇ ਵਧਾਈ ਦਿੱਤੀ ਆ ਸਿੰਘ ਹਸਪਤਾਲ ਦੇ ਜਿਹੜੇ ਕਿ ਡਾਕਟਰ ਜਸਪ੍ਰੀਤ ਕੌਰ ਨੇ ਉਹਨਾਂ ਨੂੰ, ਕਿਉਂਕਿ ਇਹਨਾਂ ਵੱਲੋਂ ਜਿਹੜਾ ਕਿ ਖੂਨਦਾਨ ਕੈਂਪ ਲਾਇਆ ਗਿਆ, ਬੜਾ ਵੱਡਾ ਯੋਗਦਾਨ ਕੀਤਾ ਗਿਆ ਅਤੇ ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਕਿ ਤੁਹਾਡੇ ਇਲਾਕੇ ਵਿੱਚ ਬਹੁਤ ਵਧੀਆ ਹਸਪਤਾਲ ਖੋਲ੍ਹਿਆ ਗਿਆ ਤੇ ਬਹੁਤ ਘੱਟ ਰੇਟਾਂ 'ਤੇ ਤੁਹਾਡਾ ਜਿਹੜਾ ਇਲਾਜ ਹੋਊਗਾ। ਹੁਣ ਦੇਖਣਾ ਹੋਵੇ ਲੋਕ ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਲੈਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, rpd24 channel ਲਈ ਅੰਮ੍ਰਿਤਸਰ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।